ਆਵਾਜ਼ ਆਉਂਦੀ ਆ?
ਹਾਂਜੀ।
ਪ੍ਰਭ ਬੋਲਦਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀਗਾ ਵੀ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਸੌਰੀ, ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਹੁਣ ਆਇਆ ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ, ਮੈਂ ਦੱਸਦੀ, ਰੁਕ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਫਾਰਮ ਹਾਊਸ ਵਾਲੀ ਕੁੜੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦਾ ਨਾਮ ਹੈ ਉੱਪਲ ਫਾਰਮ। ਤੇ ਦੋਸਤੋ, ਜਿਸ ਦੀ ਵੀਡੀਓ ਉਸ ਦੇ ਮੰਗੇਤਰ ਇੰਦਰ ਵੱਲੋਂ ਕੀਤੀ ਗਈ ਅਤੇ ਉਸ ਤੋਂ ਬਾਅਦ ਕੁੜੀ ਨੂੰ ਕਾਫੀ ਜ਼ਿਆਦਾ ਬਲੈਕਮੇਲ ਵੀ ਕੀਤਾ ਗਿਆ ਅਤੇ ਧਮਕੀਆਂ ਦਿੱਤੀਆਂ ਗਈਆਂ ਅਤੇ ਮੁੰਡੇ ਦਾ ਸਾਰਾ ਸੱਚ ਆਇਆ ਸਾਹਮਣੇ, ਕਿਉਂਕਿ ਉਸ ਦੀਆਂ ਸਾਰੀਆਂ ਚੈਟਸ ਹੋ ਗਈਆਂ ਲੀਕ, ਜਿਸ ਦੇ ਵਿੱਚ ਇਹ ਪਤਾ ਲੱਗਾ ਕਿ ਮੁੰਡੇ ਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਕੁੜੀ ਨੂੰ ਗੋਲੀਆਂ ਦਿੱਤੀਆਂ ਸੀ ਨੀਂਦ ਵਾਲੀਆਂ, ਤੇ ਜਿਸ ਤੋਂ ਬਾਅਦ ਕੁੜੀ ਨੂੰ ਪਤਾ ਨਹੀਂ ਲੱਗਾ ਅਤੇ ਉਹਨਾਂ ਨੇ ਵੀਡੀਓ ਰਿਕਾਰਡ ਕਰ ਲਈ। ਤੇ ਮਿੱਤਰੋ, ਤੁਹਾਡਾ ਕੀ ਕਹਿਣਾ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।